ਮਾਂ ਪਾਰਟੀ ਵੀ ਕਹਿੰਦੇ ਸੀ ਜਾਂ ਤੁਸੀਂ ਇਹ ਕਹਿੰਦੇ ਸੀ ਵੀ ਇਹ ਸਾਡੀ ਪੁਰਾਣੀ ਪਾਰਟੀ ਹੈ, ਅੱਜ ਉਹ ਪੁਰਾਣੀ ਪਾਰਟੀ ਮਾੜੀ ਕਿਵੇਂ ਬਣ ਗਈ? ਵਿਧਾਨ ਸਭਾ ਦੇ ਵਿੱਚ ਸੰਗਲ ਲੈ ਕੇ ਜਾਣਾ, ਜਿਹੜਾ ਕਿ ਉਹਨਾਂ ਦੇ ਤੁਸੀਂ ਕਿਹਾ ਸੀ ਇਹਨਾਂ ਨੂੰ ਸੰਗਲ ਪਾਉਣ ਆਇਆ, ਔਰ ਉਸ ਤੋਂ ਬਾਅਦ ਕਰਜ਼ੇ ਦੀ ਪੰਡ ਲੈ ਕੇ ਜਾਣਾ, ਇੱਕ ਦਿਨ ਜਾਂ ਇੱਕ ਹਫ਼ਤੇ ਦੇ ਵਿੱਚ ਅਜਿਹਾ ਕੀ ਹੋ ਗਿਆ ਵੀ ਅੱਜ ਤੁਹਾਨੂੰ ਉਹ ਕਰਜ਼ੇ ਦੀ ਪੰਡ ਵੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਆਪਾਂ ਲਾਵਾਂਗੇ? ਕੀ ਅਜਿਹਾ ਤੁਹਾਨੂੰ ਦਿਖਾਤਾ ਵੀ ਤੁਸੀਂ ਵੀ ਇਸ ਗੱਲ?
ਜਿਹੜੇ ਸੰਗਲ ਦੀ ਗੱਲ, ਸੰਗਲ ਪਾਣ ਨਹੀਂ ਆਉਣ ਦਾ ਕਿਹਾ ਸੀ ਮੈਂ। ਸੰਗਲ ਦਾ ਤਾਂ ਮੈਂ ਇਨਫੈਕਟ ਇਹ ਕਿਹਾ ਸੀ ਕਿ ਜਿਹੜਾ ਲਾਅ ਐਂਡ ਆਰਡਰ ਹੈ ਪੰਜਾਬ ਦੇ ਵਿੱਚ, ਉਹ ਕਿਤੇ ਨਾ ਕਿਤੇ ਜਿਹੜਾ ਉਹ ਖਰਾਬ ਹੈ। ਤੇ ਜਦੋਂ ਮੁੱਖ ਮੰਤਰੀ ਸਾਹਿਬ ਨਾਲ ਵੀ ਬਾਅਦ ਚ ਗੱਲ ਕੀਤੀ ਤੇ ਉਹਨਾਂ ਨੇ ਵੀ ਕਿਹਾ ਵੀ ਲਾਅ ਐਂਡ ਆਰਡਰ ਨੂੰ ਬਿਹਤਰ ਕਰਨ ਦੇ ਲਈ, ਹੋਰ ਬਿਹਤਰ ਬਣਾਉਣ ਦੇ ਲਈ ਸਾਡੇ ਵੱਲੋਂ ਨਿਰੰਤਰ ਪ੍ਰਯਾਸ ਜਿਹੜੇ ਆ ਉਹ ਕੀਤੇ ਜਾ ਰਹੇ ਆ।
ਤੁਹਾਡੇ ਹੁਣ ਕਾਂਗਰਸ ਪਾਰਟੀ ਵਾਲੇ ਉਹ ਸਾਰੇ ਇਹੀ ਗੱਲ ਕਹਿ ਰਹੇ ਆ, ਇਹੀ ਤੁਹਾਡੇ ਤੇ ਆਰੋਪ ਲਗਾ ਰਹੇ ਆ ਵੀ ਇਹ ਲਾਲਚ ਦੇ ਸਦਕਾ ਹੋਇਆ ਸਾਰਾ ਕੁਝ, ਵੀ 3 ਸਾਲ ਮੈਂ ਵਿਹਲਾ ਬੈਠੂੰਗਾ, ਉਸ ਤੋਂ ਬਾਅਦ ਮੈਂ ਜੇ ਇਸ ਪਾਰਟੀ ਜੁਆਇਨ ਕਰ ਲੈਂਦਾ ਤਾਂ ਮੈਨੂੰ ਅਹੁਦਾ ਵੀ ਮਿਲ ਜੂਗਾ, ਸਾਰਾ ਕੁਝ ਮਿਲ ਜੂਗਾ, ਔਰ ਸ਼ਰਤਾਂ ਦੇ ਆਧਾਰ ਤੇ ਹੋਇਆ।
ਦੇਖੋ, ਗੱਲ ਜਿੱਥੇ ਤੱਕ, ਦੇਖੋ ਜੀ, ਬਾਜਵਾ ਸਾਹਿਬ ਨੇ ਜਿਹੜੀ ਕੱਲ ਪ੍ਰੈਸ ਕਾਨਫਰੰਸ ਤੁਸੀਂ ਜ਼ਿਕਰ ਕਰਦੇ ਹੋ, ਜੇਕਰ ਉਹ ਸੌਦੇ ਦੀ ਗੱਲ ਕਰਦੇ ਆ, ਸੌਦਾ ਉਜਾਗਰ ਕਰਨ ਦੀ ਗੱਲ ਕਰਦੇ ਆ, ਤੇ ਮੈਂ ਉਹਨਾਂ ਨੂੰ ਇਹੀ ਕਹਾਂਗਾ ਵੀ ਜਿਹੜੇ ਸੌਦਾਗਰ ਆ ਉਹ ਸੌਦਿਆਂ ਦੀ ਗੱਲ ਹਮੇਸ਼ਾ ਉਹੀ ਕਰਦੇ ਆ, ਕਿਉਂਕਿ ਉਹਨਾਂ ਨੂੰ ਹਰ ਜਗ੍ਹਾ ਹਰ ਮਤਲਬ ਸੌਦਾ ਨਜ਼ਰ ਆਉਂਦਾ। ਪਰ ਮੈਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਹੜਾ ਅੱਜ ਵੀ ਜਿਹੜਾ ਮੇਰਾ ਛੋਟਾ ਭਰਾ ਹੈ ਉਹ ਮੇਰੇ ਨਾਲ ਹੀ ਰਹਿੰਦਾ। ਮੇਰੇ ਭਰਾ ਨੇ ਕੋਈ ਹੋਰ ਪਾਰਟੀ ਜੁਆਇਨ ਨਹੀਂ ਕੀਤੀ। ਜੋ ਪਾਰਟੀ ਦੇ ਵਿੱਚ ਹਾਲਾਤ ਨੇ ਉਹ ਸਾਰਿਆਂ ਨੂੰ ਪਤਾ ਹੈ। ਅੱਜ ਜੋ ਕਾਂਗਰਸ ਪਾਰਟੀ ਦੇ ਵਿੱਚ ਘੱਟ ਤੋਂ ਘੱਟ ਨਹੀਂ ਤਾਂ 10 ਚੀਫ ਮਿਨਿਸਟਰ ਜਿਹੜੇ ਬੈਠੇ ਨੇ, ਜਿੱਥੇ ਐਨੇ ਚੀਫ ਮਿਨਿਸਟਰ ਹੋਣ ਉੱਥੇ ਜਿਹੜਾ ਪਾਰਟੀ ਦਾ ਪਤਨ ਜਿਹੜਾ ਉਹ ਤੈਅ ਆ।
ਪੂਰੇ ਦੇਸ਼ ਦੇ ਵਿੱਚ ਇਸ ਵਕਤ ਲੋਕ ਸਭਾ ਚੋਣਾਂ ਦਾ ਮਾਹੌਲ ਜਿਹੜਾ ਹੈ ਉਹ ਗਰਮਾਇਆ ਹੋਇਆ ਹੈ ਅਤੇ ਲਗਾਤਾਰ ਪਾਰਟੀਆਂ ਦੇ ਵਿੱਚ ਹੋ ਰਿਹਾ ਫੇਰ ਬਦਲ ਲਗਾਤਾਰ ਚਰਚਾ ਦਾ ਕਾਰਨ ਬਣਿਆ ਹੋਇਆ ਹੈ। ਸੂਬਾ ਪੰਜਾਬ ਦੀ ਗੱਲ ਕਰੀਏ ਤਾਂ ਵਿਰੋਧੀ ਧਿਰ ਦੇ ਮੁੱਖ ਨੇਤਾ ਮੰਨੇ ਜਾਣ ਵਾਲੇ ਡਾਕਟਰ ਰਾਜ ਕੁਮਾਰ ਨੇ ਕੱਲ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਹੈ ਔਰ ਇਸ ਵੇਲੇ ਸਾਡੇ ਨਾਲ ਇਸ ਬਾਰੇ ਚਰਚਾ ਕਰਨ ਲਈ ਡਾਕਟਰ ਰਾਜ ਕੁਮਾਰ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਸੋਚ ਸੀ ਅਤੇ ਕਿਹੜੇ ਮੁੱਦੇ ਅਜਿਹੇ ਸਨ ਜਿਨ੍ਹਾਂ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਡਾਕਟਰ ਸਾਹਿਬ, ਪਹਿਲਾਂ ਤਾਂ PTC news ਤੇ ਤੁਹਾਡਾ ਸਵਾਗਤ ਹੈ। ਜੇ ਬੀਤੇ ਕੱਲ ਦੀ ਗੱਲ ਕਰੀਏ ਤਾਂ ਬੀਤੇ ਕੱਲ ਹਰ ਅਖਬਾਰ, ਹਰ ਨਿਊਜ਼ ਚੈਨਲ ਦੀਆਂ ਸੁਰਖੀਆਂ ਦੇ ਵਿੱਚ ਤੁਸੀਂ ਸੀ। ਜਿੰਨਾ ਕੁ ਅਸੀਂ ਤੁਹਾਨੂੰ ਜਾਣਦੇ ਹਾਂ, ਤੁਸੀਂ ਸ਼ੁਰੂ ਤੋਂ ਅੱਜ ਤੋਂ 12 ਕੁ ਸਾਲ ਪਹਿਲਾਂ ਤੁਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ ਔਰ ਕਾਂਗਰਸ ਪਾਰਟੀ ਨੇ ਤੁਹਾਨੂੰ ਇੱਕ ਵਧੀਆ ਹਰ ਟਾਈਮ ਤੇ ਜਦੋਂ ਜਦੋਂ ਮੌਕਾ ਪਿਆ ਤੁਹਾਨੂੰ ਵਧੀਆ ਅਹੁਦੇ ਵੀ ਦਿੱਤੇ, ਵਧੀਆ ਸਤਿਕਾਰ ਵੀ ਦਿੱਤੇ ਔਰ ਤੁਸੀਂ MLA ਵੀ ਰਹੇ ਹੋ। ਜੇਕਰ ਗੱਲ ਕਰੀਏ ਵੀ ਲਗਾਤਾਰ ਤੁਸੀਂ ਕਾਂਗਰਸ ਪਾਰਟੀ ਨੂੰ ਸ਼ੁਰੂ ਤੋਂ ਆਪਣੀ ਮਾਂ ਪਾਰਟੀ ਵੀ ਕਹਿੰਦੇ ਸੀ ਜਾਂ ਤੁਸੀਂ ਇਹ ਕਹਿੰਦੇ ਸੀ ਵੀ ਇਹ ਸਾਡੀ ਪੁਰਾਣੀ ਪਾਰਟੀ ਹੈ, ਅੱਜ ਉਹ ਪੁਰਾਣੀ ਪਾਰਟੀ ਮਾੜੀ ਕਿਵੇਂ ਬਣ ਗਈ?
ਦੇਖੋ, ਮੈਂ ਤੇ ਜੇ ਮੇਰੀ ਕਿਤੇ ਵੀ ਤੁਸੀਂ ਮੇਰਾ ਵਰਸ਼ਨ ਸੁਣੋ ਕੱਲ੍ਹ ਦਾ ਵੀ, ਮੈਂ ਤੇ ਇਹ ਸਮਝਦਾ ਕਿ ਜਿੱਥੇ ਬੰਦਾ ਕਿਸੇ ਨੇ ਇੱਕ ਰਾਤ ਵੀ ਬਿਤਾਈ ਹੁੰਦੀ ਹੈ, ਚਾਹੇ ਉਹ ਸਰਾਂ ਹੋਵੇ ਜਾਂ ਹੋਟਲ ਹੋਵੇ ਜਾਂ ਅਸੀਂ ਕਿਤੇ ਵੀ, ਜਿੱਥੇ 12 ਸਾਲ ਤੁਸੀਂ ਬਿਤਾਏ ਆ, ਮੈਂ ਤਾਂ ਕੱਲ੍ਹ ਵੀ ਕਿਸੇ ਦੇ ਪ੍ਰਤੀ ਕੋਈ ਐਸੀ ਟਿੱਪਣੀ ਨਹੀਂ ਕੀਤੀ, ਮੈਂ ਤਾਂ ਪਹਿਲਾਂ ਵੀ ਕਦੀ ਕਿਸੇ ਨੂੰ ਮਾੜਾ ਨਹੀਂ ਕਿਹਾ, ਪਰ ਇਹ ਮੈਂ ਜ਼ਰੂਰ ਕਹਿੰਦਾ ਵੀ ਜਿਹੜੀਆਂ ਪਾਲਿਸੀਜ਼ ਨੇ ਉਹ ਜਿਹੜੀਆਂ ਬਹੁਤ ਬਿਹਤਰ ਨੇ, ਅੱਜ ਪੂਰੇ ਦੇਸ਼ ਦੇ ਵਿੱਚ ਬਿਹਤਰ ਨੇ। ਉਹਨਾਂ ਪਾਲਿਸੀਜ਼ ਨੂੰ ਦੇਖਦੇ ਹੋਏ ਲੋਕਾਂ ਦੇ ਵਿਕਾਸ ਦੇ ਪ੍ਰਤੀ, ਕਿਉਂਕਿ ਸਾਡੀ ਸੋਚ ਹੈ, ਉਹਨਾਂ ਪਾਲਿਸੀਜ਼ ਦੇ ਨਾਲ ਹੀ ਜਿਹੜੀ ਉਹਨਾਂ ਦੀ ਵਿਕਾਸ ਦਾ ਜਿਹੜਾ ਸੁਪਨਾ ਉਹ ਪੂਰਾ ਹੋ ਸਕਦਾ। ਇਸ ਕਰਕੇ ਮੈਂ ਜਿਹੜਾ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ।
ਕੱਲ੍ਹ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਔਰ ਪੱਤਰਕਾਰਾਂ ਨੇ ਤੁਹਾਡੇ ਕੋਲ ਇਹ ਕੁਐਸਚਨ ਪੁੱਛਿਆ, ਅਸੀਂ ਵੀ ਤੁਹਾਡੇ ਕੋਲ ਉਹੀ ਕੁਐਸਚਨ ਦੁਬਾਰਾ ਇੱਕ ਰਿਪੀਟ ਕਰ ਰਹੇ ਹਾਂ ਵੀ ਕੁਛ ਦੇਰ ਪਹਿਲਾਂ ਵਿਧਾਨ ਸਭਾ ਦੇ ਵਿੱਚ ਸੰਗਲ ਲੈ ਕੇ ਜਾਣਾ, ਜਿਹੜਾ ਕਿ ਉਹਨਾਂ ਦੇ ਤੁਸੀਂ ਕਿਹਾ ਸੀ ਇਹਨਾਂ ਨੂੰ ਸੰਗਲ ਪਾਉਣ ਆਇਆ, ਔਰ ਉਸ ਤੋਂ ਬਾਅਦ ਕਰਜ਼ੇ ਦੀ ਪੰਡ ਲੈ ਕੇ ਜਾਣਾ, ਇੱਕ ਦਿਨ ਜਾਂ ਇੱਕ ਹਫ਼ਤੇ ਦੇ ਵਿੱਚ ਅਜਿਹਾ ਕੀ ਹੋ ਗਿਆ ਵੀ ਅੱਜ ਤੁਹਾਨੂੰ ਉਹ ਕਰਜ਼ੇ ਦੀ ਪੰਡ ਵੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਆਪਾਂ ਲਾਵਾਂਗੇ? ਕੀ ਅਜਿਹਾ ਤੁਹਾਨੂੰ ਦਿਖਾਤਾ ਵੀ ਤੁਸੀਂ ਵੀ ਇਸ ਗੱਲ ਤੇ?
ਮੈਨੂੰ ਜੋ ਦਿਖਾਣ ਦੀ ਜਿਸ ਤੱਕ ਗੱਲ ਹੈ ਵੀ ਜਦੋਂ ਅਸੀਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਹਾਂ, ਜਦੋਂ ਅਸੀਂ ਕਿਸੇ ਵੀ ਭੂਮਿਕਾ ਦੇ ਵਿੱਚ ਹੁੰਦੇ, ਕਿਉਂਕਿ ਮੈਂ ਕੱਲ੍ਹ ਤੋਂ ਪਹਿਲਾਂ ਵਿਧਾਨ ਸਭਾ ਦੇ ਵਿੱਚ ਇੱਕ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਸੀ, ਅਤੇ ਵਿਰੋਧੀ ਧਿਰ ਨੇ ਜਿਹੜਾ ਹਮੇਸ਼ਾ ਮੁੱਦੇ ਬੜੀ ਸੰਜੀਦਗੀ ਨਾਲ ਉਠਾਉਣੇ ਹੁੰਦੇ ਆ, ਔਰ ਉਹਨਾਂ ਮੁੱਦਿਆਂ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਕਿ ਲਾਅ ਆਫੀਸਰ ਦੀ ਗੱਲ ਹੋ ਗਈ, ਕਰਜ਼ੇ ਦੀ ਪੰਡ ਦੀ ਗੱਲ ਹੋ ਗਈ, ਔਰ ਜਿਹੜੇ ਸੰਗਲ ਦੀ ਗੱਲ, ਸੰਗਲ ਪਾਣ ਨਹੀਂ ਆਉਣ ਦਾ ਕਿਹਾ ਸੀ ਮੈਂ, ਸੰਗਲ ਦਾ ਤਾਂ ਮੈਂ ਇਨਫੈਕਟ ਇਹ ਕਿਹਾ ਸੀ ਵੀ ਜਿਹੜਾ ਲਾਅ ਐਂਡ ਆਰਡਰ ਹੈ ਪੰਜਾਬ ਦੇ ਵਿੱਚ ਉਹ ਕਿਤੇ ਨਾ ਕਿਤੇ ਜਿਹੜਾ ਉਹ ਖਰਾਬ ਹੈ। ਅਤੇ ਜਦੋਂ ਮੁੱਖ ਮੰਤਰੀ ਸਾਹਿਬ ਨਾਲ ਵੀ ਬਾਅਦ 'ਚ ਗੱਲ ਕੀਤੀ ਅਤੇ ਉਹਨਾਂ ਨੇ ਵੀ ਕਿਹਾ ਵੀ ਲਾਅ ਐਂਡ ਆਰਡਰ ਨੂੰ ਬਿਹਤਰ ਕਰਨ ਦੇ ਲਈ, ਹੋਰ ਬਿਹਤਰ ਬਣਾਉਣ ਦੇ ਲਈ ਸਾਡੇ ਵੱਲੋਂ ਨਿਰੰਤਰ ਪ੍ਰਯਾਸ ਜਿਹੜੇ ਆ ਉਹ ਕੀਤੇ ਜਾ ਰਹੇ ਆ, ਤਾਂ ਕਿ ਸਾਡੇ ਜਿਹੜੇ ਉਦਯੋਗ ਆ ਹੋਰ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਆਉਣ। ਔਰ ਬਾਕੀ ਜਿੱਥੇ ਤੱਕ ਕਰਜ਼ੇ ਦੀ ਪੰਡ ਦਾ ਸਵਾਲ ਹੈ, ਕਰਜ਼ੇ ਦੀ ਪੰਡ ਇੱਕ ਤੁਸੀਂ ਵਿਰੋਧੀ ਧਿਰ 'ਚ ਇੱਕ ਸਿੰਬੋਲਿਜ਼ਮ ਹੁੰਦਾ, ਇੱਕ ਸਿੰਬੋਲਿਕ ਤੌਰ 'ਤੇ ਜਦੋਂ ਅਸੀਂ ਪ੍ਰਦਰਸ਼ਨ ਕਰਦੇ ਹਾਂ ਤਾਂ ਉਹ ਕਰਜ਼ੇ ਦੀ ਪੰਡ ਵਾਕਿਆ ਹੀ ਕਰਜ਼ਾ ਹੈ, ਇਹ 'ਚ ਤਾਂ ਕੋਈ ਨਾ ਤਾਂ ਸਰਕਾਰ ਮਨਾ ਕਰ ਰਹੀ ਹੈ, ਅਤੇ ਜੋ ਕਰਜ਼ੇ ਦੀ ਪੰਡ ਲੈ ਕੇ ਉਹਨੂੰ ਪ੍ਰਦਰਸ਼ਨ ਕੀਤਾ ਤੇ ਮੈਂ ਸਮਝਦਾ ਕਿ ਕਿਤੇ ਵੀ ਇਹ ਮਾੜੀ ਗੱਲ ਨਹੀਂ ਹੈ। ਇਹ ਬਿਲਕੁਲ ਵਿਰੋਧੀ ਧਿਰ ਦੇ ਤੌਰ 'ਤੇ ਜਿਹੜੀ ਭੂਮਿਕਾ ਨਿਭਾਈ ਹੈ ਉਹ ਨਿਡਰ ਹੋ ਕੇ ਇੱਕ ਨਿਡਰ ਲੀਡਰ ਦੇ ਤੌਰ 'ਤੇ ਅਸੀਂ ਭੂਮਿਕਾ ਨਿਭਾਈ ਹੈ। ਅਤੇ ਅੱਜ ਸੱਤਾ ਦੇ ਵਿੱਚ ਜੇਕਰ ਸਰਕਾਰ ਦੇ ਵਿੱਚ ਜੇਕਰ ਅਸੀਂ ਆਏ ਹਾਂ ਜਾਂ ਆਮ ਆਦਮੀ ਪਾਰਟੀ ਮੈਂ ਜੁਆਇਨ ਕੀਤੀ ਹੈ, ਤਾਂ ਪਾਰਟੀ ਦੇ ਫੋਰਮ 'ਤੇ ਵੀ ਜਿਹੜੇ ਸਵਾਲ ਹੈ ਉਹ ਇਸੇ ਤਰ੍ਹਾਂ ਪਾਰਟੀ ਦੇ ਅੰਦਰ ਵੀ ਉਹਨਾਂ ਨੂੰ ਉਠਾਉਂਦੇ ਰਵਾਂਗੇ, ਕਿਉਂਕਿ ਕਮੀਆਂ ਜਦ ਤੱਕ ਅਸੀਂ ਕਿਸੇ ਵੀ ਸਰਕਾਰ ਦੀਆਂ ਜਾਂ ਅਸੀਂ ਇਨਸਾਨ ਦੀਆਂ ਕਮੀਆਂ ਨਹੀਂ ਗਿਣਾਉਂਦੇ, ਤਦ ਤੱਕ ਜਿਹੜਾ ਕੋਈ ਵੀ ਸਿਸਟਮ, ਆਰਗੇਨਾਈਜੇਸ਼ਨ, ਸੰਗਠਨ, ਸਰਕਾਰ ਬਿਹਤਰ ਨਹੀਂ ਹੋ ਸਕਦੀ।
ਤੁਹਾਡੀ ਗੱਲ ਤੋਂ ਹੀ ਇੱਕ ਗੱਲ ਕਰਦੇ ਡਾਕਟਰ ਸਾਹਿਬ, ਤੁਸੀਂ ਕਹਿੰਦੇ ਆ ਵੀ ਸੰਗਲ ਮੈਂ ਇਸ ਲਈ ਲੈ ਕੇ ਗਿਆ ਸੀ ਵੀ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਆ। ਮੂਸੇਵਾਲਾ ਦੇ ਕਤਲ ਤੋਂ ਬਾਅਦ ਦੀ ਗੱਲ ਕਰੀਏ ਤਾਂ ਲਗਾਤਾਰ ਪੰਜਾਬ ਦੇ ਹਾਲਾਤ ਅਜਿਹੇ ਹੋ ਰਹੇ, ਨਾ ਕੋਈ ਵਪਾਰੀ ਸੇਫ ਆ, ਨਾ ਕੋਈ ਖਿਡਾਰੀ ਸੇਫ ਆ, ਗੋਲੀਆਂ ਚੱਲ ਰਹੀਆਂ, ਤਾਬੜਤੋੜ ਗੋਲੀਆਂ ਨਾਲ ਫਾਇਰਿੰਗ ਹੋ ਰਹੀ ਆ, ਲੋਕਾਂ ਦੀ ਕਤਲ ਕੀਤੇ ਜਾ ਰਹੇ ਆ। ਤਾਂ ਕੀ ਹੁਣ ਤੁਹਾਡੀ ਸੋਚ ਦੇ ਵਿੱਚ ਉਹ ਲਾਅ ਐਂਡ ਆਰਡਰ ਵਧੀਆ ਹੋ ਗਿਆ?
ਜਦੋਂ ਵੀ ਤੁਸੀਂ ਕਿਸੇ ਸਿਸਟਮ 'ਚ ਜਾਂਦੇ ਆ, ਜਿਸ ਤਰ੍ਹਾਂ ਸੀਐਮ ਸਾਹਿਬ ਨੇ ਕਿਹਾ ਕਿ ਅਸੀਂ ਉਹਨੂੰ ਉਪਰਾਲੇ ਕਰ ਰਹੇ ਹਾਂ, ਤਾਂ ਉਸ ਜਦੋਂ ਕੋਈ ਉਪਰਾਲੇ ਕਰ ਰਿਹਾ, ਕੋਸ਼ਿਸ਼ ਵੀ ਕਰ ਰਿਹਾ ਔਰ ਕਾਫੀ ਹੱਦ ਤੱਕ ਠੀਕ ਵੀ ਹੋ ਚੁੱਕਾ ਹੈ, ਤੇ ਤੁਸੀਂ ਉਸ ਦਾ ਵਿਰੋਧ ਕਰਕੇ ਉਹਨਾਂ ਨੂੰ ਦੱਸ ਵੀ ਸਕਦੇ ਹੋ ਉਹਨਾਂ ਮਸਲਿਆਂ ਬਾਰੇ, ਜਾਂ ਉਸ ਦੇ ਵਿੱਚ ਸ਼ਾਮਲ ਹੋ ਕੇ ਉਸ ਦੇ ਇੱਕ ਔਜ਼ਾਰ ਵਜੋਂ ਵੀ ਕੰਮ ਕਰਕੇ ਉਸ ਨੂੰ ਬਿਹਤਰ ਕੀਤਾ ਜਾ ਸਕਦਾ।
ਡਾਕਟਰ ਸਾਹਿਬ, ਜਿੱਥੇ ਤੱਕ ਸਾਨੂੰ ਯਾਦ ਆ ਵੀ ਜਦੋਂ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਸਮਝੌਤਾ ਹੋਇਆ ਹੋਰ ਸੂਬਿਆਂ ਦੇ ਵਿੱਚ, ਤਾਂ ਕਈ ਪੰਜਾਬ ਦੇ ਕਈ ਕਾਂਗਰਸੀ ਨੇਤਾ ਸੀ ਜਿਨ੍ਹਾਂ ਵੱਲੋਂ ਇਹਦਾ ਪੁਰਜੋਰ ਵਿਰੋਧ ਕੀਤਾ ਗਿਆ ਵੀ ਆਪਾਂ ਪੰਜਾਬ ਦੇ ਵਿੱਚ ਇਹ ਸਮਝੌਤਾ ਨਹੀਂ ਲੈ ਕੇ ਆਵਾਂਗੇ, ਔਰ ਉਹਨਾਂ ਦੇ ਵਿੱਚੋਂ ਇੱਕ ਤੁਸੀਂ ਵੀ ਸੀ। ਜੇ ਤੁਸੀਂ 2 ਸਾਲ ਤੋਂ ਪ੍ਰਭਾਵਿਤ ਸੀਗੇ ਤਾਂ ਤੁਸੀਂ ਫਿਰ ਉਦੋਂ ਕਿਉਂ ਵਿਰੋਧ ਕੀਤਾ? ਤੁਸੀਂ ਉਦੋਂ ਵੀ ਕਹਿੰਦੇ ਵੀ ਇਹ ਸਮਝੌਤਾ ਹੋਣਾ।
ਨਹੀਂ, ਦੇਖੋ, ਜੇਕਰ ਸਮਝੌਤੇ ਦਾ ਵਿਰੋਧ ਕੀਤਾ ਤੇ ਉਸ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਉਨਾ ਹੀ ਵਿਰੋਧ ਕੀਤਾ। ਜਿਹੜੀ ਪੰਜਾਬ ਦਾ ਆਮ ਆਦਮੀ ਪਾਰਟੀ ਦਾ ਯੂਨਿਟ ਸੀਗਾ, ਉਹਨਾਂ ਵੱਲੋਂ ਵੀ ਉਨਾ ਹੀ ਵਿਰੋਧ ਕੀਤਾ ਗਿਆ ਕਿ ਅਸੀਂ ਬਿਲਕੁਲ ਜਿਹੜਾ ਇਕੱਠੇ ਹੋ ਕੇ ਨਹੀਂ ਲੜਨਾ ਚਾਹੁੰਦੇ। ਸੋ ਹਾਈ ਕਮਾਂਡ ਨੇ ਉਹਨਾਂ ਦੀ ਵੀ ਗੱਲ ਮੰਨੀ, ਕਾਂਗਰਸ ਪਾਰਟੀ ਦੀ ਵੀ ਮੰਨੀ। ਸੋ ਇਸ ਕਰਕੇ ਅਲੱਗ-ਅਲੱਗ ਚੁਣਾਵ ਜਿਹੜੇ ਲੜ ਰਹੇ ਆ, ਇਹ 'ਚ ਤਾਂ ਕੋਈ ਗੱਲ ਨਹੀਂ।
ਇੱਕ ਮੁੱਦਾ ਉੱਠਿਆ ਸੀ ਜਿਹਦੇ ਵਿੱਚ ਤੁਸੀਂ ਜ਼ਮਾਨਤ ਕਰਾ ਲਈ ਔਰ ਵਿਜੀਲੈਂਸ ਵੱਲੋਂ ਇਨਕੁਆਇਰੀ ਵੀ ਚੱਲ ਰਹੀ ਸੀ, ਫੇਕ ਲੈਟਰ ਸਕੈਮ। ਜਦੋਂ ਹੁਣ ਤੁਸੀਂ ਇਹ ਪਾਰਟੀ ਜੁਆਇਨ ਕੀਤੀ ਤਾਂ ਉਹ ਫੇਕ ਲੈਟਰ ਸਕੈਮ ਦੇ ਵਿੱਚ ਵੀ ਲਗਾਤਾਰ ਹੁਣ ਫੰਡ ਆ ਗਿਆ, ਉਹ ਲੋਕਾਂ ਨੂੰ ਪੈਸੇ ਜਾਣ ਲੱਗ ਪਏ। ਪਹਿਲਾਂ ਡਾਕਟਰ ਸਾਹਿਬ ਇਹ ਸਾਰਾ ਕੁਝ ਕਿੱਥੇ ਸੀ?
ਦੇਖੋ, ਇਹ ਪਹਿਲਾਂ ਦੀ ਗੱਲ ਨਹੀਂ, ਜੇਕਰ ਤੁਸੀਂ ਜਿਹੜਾ ਡੀਸੀ ਆਫਿਸ ਵੀ ਇਨਕੁਆਇਰੀ ਹੋਈ ਆ ਜਾਂ ਵਿਜੀਲੈਂਸ ਵੱਲੋਂ ਜਾਂਚ ਅੱਜ ਤੋਂ 5 ਮਹੀਨੇ ਪਹਿਲਾਂ ਕੰਪਲੀਟ ਹੋ ਕੇ ਜਾ ਚੁੱਕੀ ਹੈ ਔਰ ਇਹ ਜਿਹੜੀ ਜਾਂਚ ਆ ਉਹ ਫਾਈਲ ਹੋ ਚੁੱਕੀ ਹੈ, ਔਰ ਉਸ ਜਾਂਚ ਦੇ ਵਿੱਚ ਇਹ ਪਾਇਆ ਗਿਆ ਵੀ ਇਸ ਜਿਹੜਾ ਇਹ ਗ੍ਰਾਂਟਾਂ ਦੇ ਵਿਤਰਨ ਦੇ ਵਿੱਚ ਕੋਈ ਵੀ ਜਿਹੜਾ ਸਰਕਾਰ ਨੂੰ ਵਿੱਤੀ ਨੁਕਸਾਨ ਨਹੀਂ ਹੋਇਆ।
ਤੁਸੀਂ ਆ ਗਏ ਤਾਂ ਸਾਰਾ ਕੁਝ ਹੋਣਾ।
ਪਰ ਮੈਨੂੰ ਹੈਰਾਨੀ ਹੁੰਦੀ ਹੈ ਕਿ ਲੋਕ ਵਿਜੀਲੈਂਸ ਨੂੰ, ਠੀਕ ਹੈ ਵਿਜੀਲੈਂਸ ਦੀ ਜਾਂਚ ਕਰਨਾ ਵਿਜੀਲੈਂਸ ਦਾ ਹੱਕ ਹੈ, ਪਰ ਮੈਨੂੰ ਇਸ ਚੀਜ਼ ਤੋਂ ਪ੍ਰਭਾਵਿਤ ਹਾਂ, ਮੈਂ ਖੁਸ਼ ਹਾਂ ਕਿ ਵਿਰੋਧੀ ਧਿਰ ਦੇ ਵਿੱਚ ਹੁੰਦੇ ਹੋਏ ਵੀ ਵਿਜੀਲੈਂਸ ਦਾ ਇਹ ਮਿਸ਼ਨ ਨਹੀਂ ਸੀ ਵੀ ਅਸੀਂ ਡਾਕਟਰ ਰਾਜ 'ਤੇ ਜੀ ਪਰਚਾ ਹੀ ਕਰਨਾ। ਜੇ ਡਾਕਟਰ ਰਾਜ ਇਮਾਨਦਾਰ ਸੀ ਤਾਂ ਵਿਜੀਲੈਂਸ ਨੇ ਉਹ ਉਸ ਜਿਹੜੇ ਸਾਡੀ ਸ਼ਿਕਾਇਤ ਸੀ ਉਹਨੂੰ ਫਾਈਲ ਵੀ ਕੀਤਾ, ਕਿਉਂਕਿ ਉਹਦੇ 'ਚ ਅਸੀਂ ਕੋਈ ਵਿੱਤੀ ਘਪਲਾ ਆਇਆ ਹੀ ਨਹੀਂ। ਔਰ ਇਹ ਤੁਸੀਂ ਜਿਹੜੀ ਇਨਕੁਆਇਰੀ ਹੈ, ਤੁਸੀਂ RTI information ਲੈ ਵੀ ਸਕਦੇ ਹੋ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈ।
ਡਾਕਟਰ ਸਾਹਿਬ, ਇੱਕ ਏਅਰ ਚੱਲੀ, ਇੱਕ ਹਵਾ ਚੱਲੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, 92 ਸੀਟਾਂ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਔਰ ਉਸ ਵੇਲੇ ਤੁਸੀਂ ਵੀ ਚੁਣਾਵ ਲੜਿਆ ਔਰ ਚੱਬੇਵਾਲ ਦੀ ਜਨਤਾ ਨੇ ਫਿਰ ਕਾਂਗਰਸ ਤੇ ਤੁਹਾਡੇ ਤੇ ਭਰੋਸਾ ਜਤਾਇਆ। ਈਵਨ ਕਿ ਇੱਥੇ ਵੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ, ਉਹਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਇੰਨੀ ਏਅਰ ਚੱਲਦੇ ਵੀ। ਅੱਜ ਲੋਕੀ, ਜਦੋਂ ਆਪਾਂ ਕੱਲ੍ਹ ਲੋਕਾਂ ਦੇ ਵਿੱਚ ਗਏ ਤੁਹਾਡੇ ਹਲਕੇ ਦੇ, ਲੋਕੀ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ। ਉਹ ਕਹਿ ਰਹੇ ਆ ਵੀ ਡਾਕਟਰ ਸਾਹਿਬ ਦਾ ਇਹ ਫੈਸਲਾ ਆਪਾਂ ਸਿਰੇ ਤੋਂ ਨਕਾਰਦੇ ਹਾਂ ਵੀ ਉਹਨਾਂ ਨੇ ਉਸ ਪਾਰਟੀ ਦਾ ਪੱਲਾ ਫੜਿਆ ਜਿਹਨੂੰ ਆਪਾਂ ਨਕਾਰ ਚੁੱਕੇ ਹਾਂ।
ਮੈਨੂੰ ਤਾਂ ਖੈਰ ਇਹ ਪਤਾ ਨਹੀਂ ਵੀ ਤੁਸੀਂ ਕਿਹਨਾਂ ਲੋਕਾਂ ਨੂੰ ਪੁੱਛਿਆ, ਤੁਸੀਂ ਉਹਨਾਂ ਲੋਕਾਂ ਨੂੰ ਪੁੱਛਿਆ ਹੋ ਸਕਦਾ ਜਿਨ੍ਹਾਂ ਨੇ ਕਦੀ ਡਾਕਟਰ ਰਾਜ ਨੂੰ ਵੋਟ ਹੀ ਨਹੀਂ ਪਾਈ, ਕਿਉਂਕਿ ਜਦੋਂ ਵੋਟ ਪੈਂਦੀ ਹੈ ਤੇ ਉਹਦੇ ਵਿੱਚ ਜੇ 45% ਸਾਨੂੰ ਪੈਂਦੀ ਤੇ ਉਹਦੇ 'ਚ ਜਿਹੜੀ ਮੈਜੋਰਿਟੀ ਵੋਟ ਆ ਪਰ ਤੁਹਾਡੇ ਖਿਲਾਫ ਵੀ ਪੈਂਦੀ, ਬਾਕੀ ਪਾਰਟੀਆਂ ਨੂੰ ਵੀ ਵੰਡ ਕੇ ਪੈਂਦੀ ਹੈ। ਬਾਕੀ ਇੱਕ ਗੱਲ ਜ਼ਰੂਰ ਹੈ, ਜੇਕਰ ਮੈਂ ਪਾਰਟੀ 'ਚ ਦੂਜੀ 'ਚ ਗਿਆ, ਜੇ ਮੈਂ ਜੁਆਇਨ ਕੀਤਾ ਤੇ ਮੈਂ ਉਹਨਾਂ ਸਾਰੇ ਆਪਣੇ ਸਾਥੀਆਂ ਨੂੰ, ਜਿੰਨੇ ਵੀ ਮੇਰੇ ਵੈਲ ਵਿਸ਼ਰ ਨੇ, ਸ਼ੁਭ ਚਿੰਤਕ ਨੇ, ਉਹਨਾਂ ਦੇ ਨਾਲ ਸਲਾਹ ਕਰਕੇ, ਕਿਉਂਕਿ ਉਹ ਇਹ ਚਾਹੁੰਦੇ ਆ ਵੀ ਸਾਡੇ ਜਿਹੜਾ ਹਲਕੇ ਦਾ ਵਿਕਾਸ ਜਿਹੜਾ ਉਹ ਰੁਕਣਾ ਨਹੀਂ ਚਾਹੀਦਾ, ਉਹ ਗਤੀ ਰੁਕਣੀ ਨਹੀਂ ਚਾਹੀਦੀ। ਸੋ ਜੇਕਰ ਉਹ ਗਤੀ ਬਰਕਰਾਰ ਰੱਖਣੀ ਹੈ ਤੇ ਲੋਕਾਂ ਨੂੰ ਮੈਂ ਤਾਂ ਸਮਰਪਿਤ ਹਾਂ, ਸਾਨੂੰ ਕੋਈ ਲਾਲਚ ਨਹੀਂ ਹੈ। ਅਸੀਂ ਉਸ ਲਾਲਚ ਤੋਂ ਉੱਪਰ ਉੱਠ ਕੇ ਲੋਕ ਜਿੱਦਾਂ ਸਾਨੂੰ ਕਹਿਣਗੇ ਅਸੀਂ ਲੋਕਾਂ ਦੀ ਸੇਵਾ 'ਚ ਹਾਜ਼ਰ ਹਾਂ।
ਔਰ ਆਰੋਪ ਇਹ ਤੋਂ ਉਲਟ ਲੱਗ ਰਹੇ ਆ ਉਹ ਸਾਰੇ। ਇਹ ਗੱਲ ਤੁਸੀਂ ਕਹਿ ਰਹੇ ਆ, ਮੈਨੂੰ ਕੋਈ ਲਾਲਚ ਨਹੀਂ ਹੈ, ਪਰ ਜਿਹੜੀ ਜਨਤਾ ਆ, ਜਿਹੜੇ ਤੁਹਾਡੇ ਹੁਣ ਕਾਂਗਰਸ ਪਾਰਟੀ ਵਾਲੇ, ਉਹ ਸਾਰੇ ਇਹੀ ਗੱਲ ਕਹਿ ਰਹੇ ਆ, ਇਹੀ ਤੁਹਾਡੇ ਤੇ ਆਰੋਪ ਲਗਾ ਰਹੇ ਆ ਵੀ ਇਹ ਲਾਲਚ ਦੇ ਸਦਕਾ ਹੋਇਆ ਸਾਰਾ ਕੁਝ, ਵੀ 3 ਸਾਲ ਮੈਂ ਵਿਹਲਾ ਬੈਠੂੰਗਾ, ਉਸ ਤੋਂ ਬਾਅਦ ਮੈਂ ਜੇ ਇਸ ਪਾਰਟੀ ਜੁਆਇਨ ਕਰ ਲੈਂਦਾ ਤਾਂ ਮੈਨੂੰ ਅਹੁਦਾ ਵੀ ਮਿਲ ਜੂਗਾ, ਸਾਰਾ ਕੁਝ ਮਿਲ ਜੂਗਾ, ਔਰ ਸ਼ਰਤਾਂ ਦੇ ਆਧਾਰ ਤੇ ਹੋਇਆ।
ਦੇਖੋ, ਗੱਲ ਜਿੱਥੇ ਤੱਕ ਗੱਲ ਤੇ ਦੇਖੋ ਜੀ, ਜਿਸ ਪੰਜਾਬ ਦੇ ਇੱਕ ਲੀਡਰ ਵੱਲੋਂ ਸੌਦਿਆਂ ਦੀ ਗੱਲ ਕੀਤੀ ਗਈ ਕਿ ਭਰਾ ਦਾ ਇਸ ਤਰ੍ਹਾਂ ਕੀਤਾ ਗਿਆ ਜਾਂ ਹੋਰ ਸੌਦਿਆਂ ਦੀ ਗੱਲ ਕੀਤੀ ਗਈ, ਪਰ ਮੈਂ ਤਾਂ ਇੰਨੇ ਕਹਿਣਾ ਚਾਹੁੰਦਾ ਵੀ ਜਿਹੜੇ ਸੌਦਾਗਰ ਆ ਉਹਨਾਂ ਨੂੰ ਸੌਦੇ ਹੀ ਲੱਗਣੇ ਆ। ਸਾਨੂੰ ਤਾਂ ਇੱਕੋ ਹੀ ਜਿਹੜੀ ਅੱਜ ਸਾਡੇ ਧੁਨ ਸਵਾਰ ਆ, ਉਹ ਇਹੀ ਧੁਨ ਸਵਾਰ ਆ ਵੀ ਅਸੀਂ ਜਨਤਾ ਦੀ ਸੇਵਾ ਕਿਸ ਤਰ੍ਹਾਂ ਕਰ ਸਕਦੇ ਹਾਂ।
ਬਾਜਵਾ ਜੀ ਨੇ ਕੱਲ੍ਹ ਆਪਣੀ ਇੰਟਰਵਿਊ 'ਚ ਕਿਹਾ ਕਿ ਅਸੀਂ ਬਹੁਤ ਜਲਦੀ ਖੁਲਾਸਾ ਕਰਾਂਗੇ ਇਹ ਸੌਦਾ ਕਿੰਨੇ 'ਚ ਹੋਇਆ, ਕਿੰਨੇ 'ਚ ਡਾਕਟਰ ਰਾਜ ਨੇ ਇਹ ਪਾਰਟੀ ਬਦਲੀ। ਔਰ ਕੱਲ੍ਹ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਵੀ ਡਾਕਟਰ ਰਾਜ ਚੱਬੇਵਾਲ ਵਰਗੇ ਪਰਸੋਂ ਤੱਕ ਮੇਰੇ ਨਾਲ ਗੱਲ ਕਰ ਰਹੇ ਸੀ, ਅਜਿਹੇ ਨੇਤਾ ਜਿਹੜੇ ਆ ਰਾਜਨੀਤੀ ਔਰ ਨੇਤਾਵਾਂ ਦੀ ਛਵੀ ਨੂੰ ਖਰਾਬ ਕਰਦੇ ਆ। ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਬਾਜਵਾ ਸਾਹਿਬ ਨੇ ਜਿਹੜੀ ਕੱਲ੍ਹ ਪ੍ਰੈਸ ਕਾਨਫਰੰਸ ਤੁਸੀਂ ਜ਼ਿਕਰ ਕਰਦੇ ਹੋ, ਜੇਕਰ ਉਹ ਸੌਦੇ ਦੀ ਗੱਲ ਕਰਦੇ ਆ, ਸੌਦਾ ਉਜਾਗਰ ਕਰਨ ਦੀ ਗੱਲ ਕਰਦੇ ਆ, ਤੇ ਮੈਂ ਉਹਨਾਂ ਨੂੰ ਇਹੀ ਕਹਾਂਗਾ ਵੀ ਜਿਹੜੇ ਸੌਦਾਗਰ ਆ ਉਹ ਸੌਦਿਆਂ ਦੀ ਗੱਲ ਹਮੇਸ਼ਾ ਉਹੀ ਕਰਦੇ ਆ, ਕਿਉਂਕਿ ਉਹਨਾਂ ਨੂੰ ਹਰ ਜਗ੍ਹਾ ਹਰ ਮਤਲਬ ਸੌਦਾ ਨਜ਼ਰ ਆਉਂਦਾ। ਪਰ ਮੈਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਜਿਹੜਾ ਅੱਜ ਵੀ ਜਿਹੜਾ ਮੇਰਾ ਛੋਟਾ ਭਰਾ ਹੈ ਉਹ ਮੇਰੇ ਨਾਲ ਹੀ ਰਹਿੰਦਾ, ਮੇਰੇ ਭਰਾ ਨੇ ਕੋਈ ਹੋਰ ਪਾਰਟੀ ਜੁਆਇਨ ਨਹੀਂ ਕੀਤੀ, ਇਹ ਮੇਰੇ ਲਈ ਮਾਣ ਵਾਲੀ ਗੱਲ ਹੈ। ਸੋ ਸੌਦਿਆਂ ਦੀ ਗੱਲ ਤਾਂ ਮੈਂ ਤਾਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਿਹੜਾ ਨਵੇਂ ਚੰਡੀਗੜ੍ਹ ਇੰਨੇ 30 ਏਕੜ ਦੇ ਕਰੀਬ ਜਿਹੜੀ ਹਜ਼ਾਰਾਂ ਕਰੋੜਾਂ ਦੀ ਜ਼ਮੀਨ ਬਣੀ ਆ, ਕੀ ਉਹ ਸੌਦੇ ਆ? ਅਸੀਂ ਤਾਂ ਕਦੀ ਉਹ 'ਤੇ ਸਵਾਲ ਹੀ ਨਹੀਂ ਉਠਾਏ। ਸੋ ਜੇ ਮਤਲਬ ਇਹ ਵੀ ਬੋਲਣ ਤੋਂ ਪਹਿਲਾਂ ਜ਼ਰੂਰ ਕੋਈ ਸੋਚਣਾ ਚਾਹੀਦਾ, ਜੇਕਰ ਸੀਨੀਅਰ ਲੀਡਰ ਨੇ ਤੇ ਆਪਣੀ ਜਿਹੜੀ ਛਵੀ ਨੂੰ ਬਰਕਰਾਰ ਰੱਖਣਾ ਚਾਹੀਦਾ। ਸੋ ਹਰ ਜਗ੍ਹਾ ਆਪਣੇ ਮਤਲਬ ਉਹੀ ਨਜ਼ਰ ਨਹੀਂ ਆਉਣਾ ਚਾਹੀਦਾ ਜੋ ਆਪਣੇ ਦਿਮਾਗ 'ਚ ਚੱਲ ਰਿਹਾ ਹੋਵੇ।
ਡਾਕਟਰ ਸਾਹਿਬ, ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤੁਸੀਂ ਕਹਿੰਦੇ ਆ ਵੀ ਇਹਦੀ ਸੋਚ ਤੇ ਮੈਂ ਪਹਿਰਾ ਦੇ ਕੇ ਹੁਣ ਜੇ ਅੱਗੇ ਜਿਵੇਂ ਕਿ ਲੋਕਾਂ ਦੇ ਵਿੱਚ ਲਗਾਤਾਰ ਚਰਚਾ ਚੱਲ ਰਹੀ ਹੈ ਵੀ ਡਾਕਟਰ ਰਾਜ ਵੱਲੋਂ ਇਹ ਸਟੈਪ ਤਾਂ ਚੱਕਿਆ ਗਿਆ ਵੀ ਆਮ ਆਦਮੀ ਪਾਰਟੀ ਵੱਲੋਂ ਆਉਣ ਵਾਲੀ ਲੋਕ ਸਭਾ ਦੇ ਉਮੀਦਵਾਰ ਹੋ ਸਕਦੇ ਆ, ਤਾਂ ਕੀ ਲੱਗਦਾ ਹੈ ਵੀ ਇਸ ਫੇਰ ਬਦਲ ਤੋਂ ਬਾਅਦ ਲੋਕੀ ਉਹੀ ਤੁਹਾਨੂੰ ਮਤਲਬ ਫੀਡਬੈਕ ਦੇ, ਮਤਲਬ ਉਹੀ ਸਾਥ ਦੇਣਗੇ ਤੁਹਾਡਾ ਜਾਂ ਉਹੀ ਫਤਵਾ ਦੇਣਗੇ?
ਦੇਖੋ, ਗੱਲ ਤਾਂ ਇਹ ਹੈ ਜੀ, ਮੈਂ ਤੇ ਜੇ ਦੂਸਰੀ ਪਾਰਟੀ ਜੁਆਇਨ ਕੀਤੀ ਹੈ, ਲੋਕ ਤਾਂ ਇੱਥੇ 2-2 ਸਾਲ ਲੀਡਰ ਕੱਢ ਦਿੰਦੇ ਆ, ਆਪਣੀ ਮੈਂਬਰਸ਼ਿਪ ਤੋਂ ਵੀ ਰਿਜ਼ਾਈਨ ਤੱਕ ਨਹੀਂ ਕਰਦੇ ਔਰ ਉਸੇ ਪਾਰਟੀ ਦੇ ਵਿੱਚ ਰਹਿੰਦੇ ਆ, ਫਿਰ ਵੀ ਐਂਟੀ ਪਾਰਟੀ ਜਿਹੜੀਆਂ ਐਕਟੀਵਿਟੀਜ਼ ਆ ਉਹ ਕਰਦੇ ਰਹਿੰਦੇ ਆ। ਪਰ ਮੈਨੂੰ ਇਹ ਮਾਣ ਹੈ ਕਿ ਜਦੋਂ ਮੈਂ ਜੁਆਇਨ ਕੀਤੀ, ਸਭ ਤੋਂ ਪਹਿਲਾਂ ਮੈਂ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਔਰ ਉਸ ਤੋਂ ਬਾਅਦ ਵਿਧਾਨ ਸਭਾ ਦੀ ਆਪਣੀ ਜਿਹੜੀ ਮੈਂਬਰਸ਼ਿਪ ਆ ਉਸ ਤੋਂ ਵੀ ਅਸਤੀਫਾ ਦਿੱਤਾ। ਉਹ ਅਸਤੀਫਾ ਦੇ ਕੇ ਅਸੀਂ ਲੜ ਰਹੇ ਹਾਂ, ਕਿਉਂਕਿ ਲੋਕਾਂ ਦਾ ਜਿਹੜਾ ਜੋ ਬਹੁਮਤ ਆ, ਜੋ ਦਿੱਤਾ ਉਹਨਾਂ ਨੇ, ਜੋ ਆਪਣਾ ਵਿਸ਼ਵਾਸ ਪ੍ਰਗਟਾਇਆ, ਉਸ ਵਿਸ਼ਵਾਸ ਦੇ ਅਸੀਂ ਇਹ ਹੈ ਵੀ ਉਹਨਾਂ ਦੇ ਜਿਹੜਾ ਉਹਨਾਂ ਦੇ ਨਾਲ ਧੋਖਾ ਨਹੀਂ ਕਰ ਸਕਦੇ। ਤੇ ਸੋ ਜੇ ਨਵਾਂ ਵਿਸ਼ਵਾਸ ਉਹਨਾਂ ਦੇ ਨਾਲ ਉਹਨਾਂ ਨੂੰ ਲੈ ਕੇ ਹੱਲ ਉਹ ਹਾਸਲ ਕਰਾਂਗੇ ਤੇ ਫਿਰ ਲੋਕਾਂ ਦੇ ਵਿੱਚ ਜਾਵਾਂਗੇ।
ਜੀ, ਤੁਹਾਡੀਆਂ ਗੱਲਾਂ ਤੋਂ ਕਈ ਸਾਡੇ ਸਵਾਲ ਜਨਮ ਲੈਂਦੇ ਪਏ। ਤੁਸੀਂ ਇਹ ਗੱਲ ਕਹੀ ਹੈ ਵੀ ਲੋਕ ਨਾਰਮਲ ਮੈਂਬਰਸ਼ਿਪ ਵੀ ਨਹੀਂ ਛੱਡਦੇ, ਮੈਂ ਐਮਐਲਏ ਸ਼ਿਪ ਛੱਡੀ ਹੈ, ਤਾਂ ਇਸੇ ਤੇ ਵੀ ਲੋਕ ਲਗਾਤਾਰ ਜਨਤਾ ਔਰ ਵਿਰੋਧੀ, ਮਤਲਬ ਹੁਣ ਕਾਂਗਰਸ ਪਾਰਟੀ ਤੁਹਾਡੀ ਵਿਰੋਧੀ ਧਿਰ ਹੀ ਕਹਿ ਸਕਦੇ ਹੁਣ ਉਹਨੂੰ, ਉਹ ਵੀ ਆਰੋਪ ਲਾ ਰਹੇ ਵੀ ਹੁਣ ਡਾਕਟਰ ਸਾਹਿਬ ਨੂੰ ਐਮਐਲਏ ਸ਼ਿਪ 'ਚ ਉਹ ਫਾਇਦਾ ਨਹੀਂ ਦਿਖਦਾ ਪਿਆ ਸੀ ਜੋ ਅੱਗੇ ਹੁਣ ਐਮਪੀ ਦੀ ਟਿਕਟ ਲੈ ਕੇ ਜਾਂ ਆਮ ਆਦਮੀ ਪਾਰਟੀ ਫਾਇਦਾ ਦਿਖਦਾ। ਸਿਰਫ ਆਪਣੇ ਲਾਭ ਲਈ ਡਾਕਟਰ ਸਾਹਿਬ ਨੇ ਇਹ ਸਟੈਪ ਚੱਕਿਆ, ਨਾ ਕਿ ਜਨਤਾ ਦੇ ਲਾਭ ਲਈ।
ਦੇਖੋ ਜੀ, ਜੋ ਵਿਰੋਧੀ ਧਿਰ ਹੈ ਉਸ ਦਾ ਕੰਮ ਕਹਿਣਾ ਹੈ। ਮੈਂ ਤਾਂ ਜ਼ਿਆਦਾ ਵਿਰੋਧੀ ਧਿਰ 'ਤੇ ਨਾ ਕੋਈ ਕੱਲ੍ਹ ਹਮਲਾ ਕੀਤਾ ਸੀ, ਨਾ ਮੈਂ ਕਰਨਾ ਚਾਹੁੰਦਾ, ਪਰ ਮੈਂ ਇਹੀ ਜ਼ਰੂਰ ਕਹਿਣਾ ਚਾਹੁੰਦਾ ਵੀ ਜੋ ਅਸਲੀਅਤ ਹੈ, ਜੋ ਪਾਰਟੀ ਦੇ ਵਿੱਚ ਹਾਲਾਤ ਨੇ, ਉਹ ਸਾਰਿਆਂ ਨੂੰ ਪਤਾ ਹੈ। ਅੱਜ ਜੋ ਕਾਂਗਰਸ ਪਾਰਟੀ ਦੇ ਵਿੱਚ ਘੱਟ ਤੋਂ ਘੱਟ ਨਹੀਂ ਤਾਂ 10 ਚੀਫ ਮਿਨਿਸਟਰ ਜਿਹੜੇ ਬੈਠੇ ਨੇ, ਜਿੱਥੇ ਐਨੇ ਚੀਫ ਮਿਨਿਸਟਰ ਹੋਣ ਉੱਥੇ ਜਿਹੜਾ ਪਾਰਟੀ ਦਾ ਪਤਨ ਜਿਹੜਾ ਉਹ ਤੈਅ ਆ, ਉਹ ਪਾਰਟੀ ਜਿਹੜੀ ਆ ਉਹ ਸਰਵਾਈਵ ਨਹੀਂ ਕਰ ਸਕਦੀ। ਬਾਕੀ ਜਿਸ ਤੱਕ ਬਾਹਰ ਜਾਣ ਦੀ ਗੱਲ ਹੈ ਜਾਂ ਉਹ ਮੈਂ ਲੋਕਾਂ ਲਈ ਸਮਰਪਿਤ ਹਾਂ, ਲੋਕਾਂ ਲਈ ਗਿਆ ਤੇ ਲੋਕਾਂ ਲਈ ਕੰਮ ਕਰਦਾ ਰਵਾਂਗਾ।
ਸਵਾਲ ਦੋ, ਤੁਸੀਂ ਆਪਣੀ ਇੰਟਰਵਿਊ 'ਚ ਕੱਲ੍ਹ ਵੀ ਕਿਹਾ ਵੀ ਮੈਂ 2 ਸਾਲ ਹੋ ਗਏ ਪਾਰਟੀ ਆਮ ਆਦਮੀ ਪਾਰਟੀ ਨੂੰ ਸੱਤਾ 'ਚ ਆਏ ਔਰ ਮੈਂ ਉਹਨਾਂ ਤੋਂ ਪ੍ਰਭਾਵਿਤ ਸੀਗਾ। ਫਿਰ ਲਗਾਤਾਰ ਤੁਸੀਂ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਕਦੀ ਕਰਜ਼ੇ ਦੀ ਪੰਡ ਚੱਕਦੇ ਸੀ, ਕਦੀ ਮਤਲਬ ਕਈ ਅਜਿਹੇ ਮੁੱਦੇ ਨੇ 2 ਸਾਲਾਂ ਦੇ ਵਿੱਚ ਜਿਹੜੇ ਤੁਸੀਂ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਕਰਕੇ ਚੱਕੇ ਆ। ਤਾਂ ਕੀ ਫਿਰ ਜੇ ਤੁਸੀਂ 2 ਸਾਲ ਤੋਂ ਹੀ ਪ੍ਰਭਾਵਿਤ ਸੀਗੇ, ਤੁਸੀਂ ਇੱਕ ਪੜ੍ਹੇ ਲਿਖੇ ਡਾਕਟਰ ਹੋ, ਇੱਕ ਪੜ੍ਹੇ ਲਿਖੇ ਵਿਅਕਤੀ ਹੋ, ਜੇ ਤੁਸੀਂ 2 ਸਾਲ ਤੋਂ ਹੀ ਪ੍ਰਭਾਵਿਤ ਸੀਗੇ ਤਾਂ ਫਿਰ ਡਾਕਟਰ ਸਾਹਿਬ ਤੁਸੀਂ ਇਹ ਸਾਰਾ ਮਤਲਬ ਲੋਕ ਦਿਖਾਵਾ ਕਰ ਰਹੇ ਸੀ ਜਾਂ ਆਪਣੇ ਆਪ ਨੂੰ ਉੱਤੇ ਲਿਆਉਣ ਲਈ ਕਰ ਰਹੇ ਸੀ?
ਬਿਲਕੁਲ ਲੋਕ ਦਿਖਾਵਾ ਨਹੀਂ, ਕਿਉਂਕਿ ਵਿਰੋਧੀ ਧਿਰ ਦੇ ਜੋ ਇਸ਼ੂ ਹੁੰਦੇ ਵਿਰੋਧੀ ਧਿਰ ਨੇ, ਜਿਵੇਂ ਇੱਕ ਦਿਨ ਪਰਸੋਂ ਤੱਕ ਮੈਂ ਜੇ ਮੈਂ ਵਿਰੋਧੀ ਧਿਰ 'ਚ ਸੀ ਤਾਂ ਮੈਂ ਵਿਰੋਧੀ ਧਿਰ ਦੇ ਇਸ਼ੂ ਚੱਕਦਾ ਰਵਾਂਗਾ, ਕਿਉਂਕਿ ਮੇਰਾ ਕੰਮ ਆ, ਮੇਰਾ ਫਰਜ਼ ਹੈ।
ਪਰ ਡਾਕਟਰ ਸਾਹਿਬ ਤੁਸੀਂ ਇਹ ਵੀ ਕਹਿ ਰਹੇ ਨਾ ਮੈਂ ਇੰਪ੍ਰੈਸਡ, ਮੈਂ ਉਦੋਂ ਤੋਂ ਇੰਪ੍ਰੈਸ ਹਾਂ।
ਪਰ ਜੇ ਕਰਜ਼ੇ ਦੀ ਨਹੀਂ, ਜੇ ਮੈਂ ਕਹਿੰਦਾ ਵੀ ਜੇ ਅੱਜ ਕਰਜ਼ੇ ਦੀ ਪੰਡ ਹੈ ਤਾਂ ਜਿਹੜੇ ਕੰਮ ਦੱਸੇ ਉਹ ਕੰਮ ਵੀ ਕੀਤੇ ਉਹਨਾਂ ਨੇ, ਤੇ ਕਰਜ਼ੇ ਦੀ ਪੰਡ ਨੂੰ ਉਹਨਾਂ ਨੇ ਜੋ ਘੱਟ ਕਰਨ ਦਾ ਜਿਹੜਾ ਉਹਨਾਂ ਨੇ ਉਹ ਵੀ ਅਹਿਦ ਵੀ ਲਿਆ ਤੇ ਕਰ ਵੀ ਰਹੇ ਲਗਾਤਾਰ।
ਕੱਲ੍ਹ ਤੱਕ ਇਹ ਕਰਜ਼ੇ ਦੀ ਪੰਡ ਤੁਸੀਂ ਸਿਰ ਤੇ ਚੱਕੀ ਸੀ, ਤੁਸੀਂ ਕਹਿੰਦੇ ਸੀ ਇਹ ਪੰਜਾਬ ਨੂੰ ਬਰਬਾਦ ਕਰ ਦੂਗੀ।
ਨਹੀਂ,
ਤੁਹਾਨੂੰ ਇੱਕ ਦਿਨ ਇੱਕ ਸਿਟਿੰਗ ਦੇ ਵਿੱਚ ਉਹਨਾਂ ਨੇ ਅਜਿਹਾ ਕੀ ਦਿਖਾਤਾ ਵੀ ਜਿਹੜਾ ਉਹ ਕਿਵੇਂ ਲਾਊਗੇ ਕਰਜ਼ਾ, ਕਿਵੇਂ ਲਾਊ?
ਦੇਖੋ ਜੀ, ਕਰਜ਼ੇ ਦੀ ਪੰਡ ਨਹੀਂ, ਕੁਛ ਨਹੀਂ ਮੈਨੂੰ ਨਾ ਕੋਈ ਦਿਖਾਇਆ। ਕਰਜ਼ੇ ਦੀ ਪੰਡ ਜਿਹੜੀ ਹੈ ਉਹ ਇੱਕ ਕਰਜ਼ੇ ਦਾ ਪ੍ਰਤੀਕ ਹੈ। ਜੇ ਕੋਈ ਜੇ ਸੰਗਲ ਦਿਖਾਏ ਹੈ ਤੇ ਉਹ ਜਿਹੜਾ ਹੈ ਲਾਅ ਐਂਡ ਆਰਡਰ ਦੇ ਜਿਹੜੀ ਸਿਚੁਏਸ਼ਨ ਹੈ ਉਹਦਾ ਪ੍ਰਤੀਕ ਹੈ। ਸੋ ਜੇਕਰ ਤੁਸੀਂ ਵਿਰੋਧੀ ਧਿਰ ਦੇ ਤੌਰ ਤੇ ਉਹ ਤੁਸੀਂ ਕਰਦੇ ਹੋ ਤੇ ਉਹਦੇ ਵਿੱਚ ਮੈਂ ਸਮਝਦਾ ਕਿ ਕੋਈ ਬੁਰਾ ਨਹੀਂ ਹੈ। ਉਹ ਇੱਕ ਹੈਲਦੀ ਜਿਹੜੀ ਹੈਲਦੀ ਸੋਚ ਆ, ਜਿਹੜਾ ਬੰਦਾ ਇੱਕ ਅੱਛੀ ਸੋਚ ਰੱਖਦਾ ਉਹ ਬਿਲਕੁਲ ਜਦ ਤੱਕ ਅਸੀਂ ਵਿਰੋਧੀ ਧਿਰ ਦੇ ਰੋਲ ਦੇ ਵਿੱਚ ਹੈਗੇ ਆ ਤਦ ਤੱਕ ਉਹ ਰੋਲ ਕਰਦੇ ਰਵਾਂਗੇ।
ਮੈਂ ਤੁਹਾਨੂੰ ਉਹੀ ਕੁਐਸਚਨ ਪੁੱਛਿਆ ਡਾਕਟਰ ਸਾਹਿਬ ਵੀ ਉਹਨਾਂ ਨੇ ਤੁਹਾਨੂੰ ਅਜਿਹੀ ਕਿਹੜਾ ਵਿਸ਼ਵਾਸ ਦਵਾਤਾ ਵੀ ਜਿਹੜੀ ਪੰਡ ਨੂੰ ਤੁਸੀਂ ਕਹਿੰਦੇ ਸੀ ਵੀ ਇਹ ਲਿੱਥ ਹੀ ਨਹੀਂ ਸਕਦੀ, ਉਹ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਬਹੁਤ ਜਲਦੀ ਵੀ ਬਹੁਤ ਜਲਦੀ ਲਾਹ ਦਊਗੇ ਉਹਨੂੰ।
ਨਹੀਂ, ਮੈਂ ਤਾਂ ਕਦੀ ਨਹੀਂ ਕਿਹਾ, ਮੈਂ ਇਹ ਨਹੀਂ ਕਿਹਾ ਵੀ ਲਿੱਥ, ਮੈਂ ਇਹ ਨਹੀਂ ਕਿਹਾ, ਮੈਂ ਇਹ ਨਹੀਂ ਕਿਹਾ ਵੀ ਲਿੱਥ ਨਹੀਂ ਸਕਦੀ। ਮੈਂ ਉਹਨਾਂ ਨੂੰ ਕਿਹਾ ਵੀ ਕਰਜ਼ਾ ਚੜ੍ਹ ਰਿਹਾ, ਇਹਨੂੰ ਲਾਹਣ ਦਾ ਕੀ ਪਲਾਨ ਆ?
ਬਿਲਕੁਲ ਉਹਦੇ ਬਾਰੇ ਹੀ ਕਹਿੰਦੇ ਪਏ ਹਾਂ ਜੀ।
ਤੇ ਉਹਨਾਂ ਨੇ ਨਹੀਂ, ਦੇਖੋ ਕਰਜ਼ੇ ਕਰਕੇ ਕਿਸੇ ਪਾਰਟੀ ਨੂੰ ਜੁਆਇਨ ਕਰਨਾ ਜਾਂ ਨਹੀਂ ਜੁਆਇਨ ਕਰਨਾ ਕੋਈ ਵੱਡੀ ਗੱਲ ਨਹੀਂ। ਅੱਜ ਦੋ ਮਤਲਬ ਮੇਰਾ ਖਿਆਲ ਅੱਜ 205 ਲੱਖ ਕਰੋੜ ਰੁਪਈਆ ਦੇਸ਼ ਤੇ ਵੀ ਕਰਜ਼ਾ ਹੈ।
ਕਰਜ਼ਾ ਪੰਜਾਬ ਤੇ ਹੀ ਚੜ੍ਹਦਾ ਪਿਆ ਸਰ।
ਸੋ ਮੈਂ ਇਹ ਕਰਜ਼ਾ ਕੋਈ ਪੰਜਾਬ ਤੇ ਨਹੀਂ ਇਕੱਲੇ ਤੇ, ਪਰ ਉਹ ਇੱਕ ਸਿੰਬੋਲਿਕ ਜਦੋਂ ਅਸੀਂ ਪ੍ਰੋਟੈਸਟ ਕਰਨਾ ਹੁੰਦਾ ਸਾਰੇ ਕਰਦੇ ਨੇ, ਕਰਨਾ ਵੀ ਚਾਹੀਦਾ।
ਮੈਂ ਡਾਕਟਰ ਸਾਹਿਬ ਪਲੀਜ਼ ਮੈਂ ਇੱਕ ਚੀਜ਼ ਤੁਹਾਡੇ ਕੋਲ ਬੜੀ ਛੋਟੀ ਜਿਹੀ ਪੁੱਛਦਾ ਪਿਆ ਵੀ ਉਹਨਾਂ ਨੇ ਤੁਹਾਨੂੰ ਇੱਦਾਂ ਦਾ ਕਿਹੜਾ ਰਸਤਾ ਜਾਂ ਇੱਦਾਂ ਦਾ ਕਿਹੜਾ ਆਸ਼ਵਾਸਨ ਦਿੱਤਾ ਵੀ ਜਿਹੜਾ ਤੁਸੀਂ ਕੱਲ੍ਹ ਆਪਣੀ ਇੰਟਰਵਿਊ 'ਚ ਇਹ ਕਿਹਾ ਵੀ ਪੰਜਾਬ ਸਰਕਾਰ ਇਹਨੂੰ ਜਲਦੀ ਤੋਂ ਜਲਦੀ ਲਾਉਣ ਦੇ ਪ੍ਰਯਾਸਾਂ ਦੇ ਵਿੱਚ ਆ, ਉਹ ਅਜਿਹੇ ਕਿਹੜੇ ਕਾਰਨ ਤੁਹਾਡੇ ਸਾਹਮਣੇ ਆ ਗਏ ਵੀ ਜਿਸ ਕਰਜ਼ੇ ਦੀ ਪੰਡ ਨੂੰ ਤੁਸੀਂ ਲਗਾਤਾਰ ਪੰਜਾਬ ਦੇ ਹਿੱਤਾਂ ਦੇ ਖਿਲਾਫ ਦੱਸਦੇ ਸੀ, ਉਹ ਕਰਜ਼ੇ ਦੀ ਪੰਡ ਹੁਣ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਲਾਹ ਦੇਗੀ?
ਦੇਖੋ ਉਹਨਾਂ ਨੇ ਟੈਕਸ ਕਲੈਕਸ਼ਨ ਵਧੀਆ, ਰੈਵਨਿਊ ਕਲੈਕਸ਼ਨ ਵਧੀਆ ਕਹਿੰਦੇ ਸਾਡੀ। ਉਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਲਾਹ ਦਵਾਂ, ਕਹਿੰਦੇ ਅਸੀਂ ਪੂਰੀ ਪ੍ਰਯਾਸ ਕਰਾਂਗੇ ਕਿ ਇਸ ਕਰਜ਼ੇ ਦੀ ਪੰਡ ਨੂੰ ਘੱਟ ਕੀਤਾ ਜਾਵੇ।
ਹੁਣ ਡਾਕਟਰ ਸਾਹਿਬ ਚਲੋ ਜੇ ਲੋਕ ਸਭਾ ਇਲੈਕਸ਼ਨ 'ਚ ਤੁਹਾਨੂੰ ਜੇ ਟਿਕਟ ਮਿਲ ਜਾਂਦੀ ਹੈ ਤਾਂ ਕੀ ਲੋਕਾਂ ਤੋਂ ਕਿਹੋ ਜਿਹੇ ਸਾਥ, ਕਿਹੋ ਜਿਹੇ ਮਤਲਬ ਆਸ ਕਰਦੇ ਹੋ ਵੀ ਕਿਹੋ ਜਿਹਾ ਤੁਹਾਨੂੰ ਸਹਿਯੋਗ?
ਪਾਰਟੀ ਦੇ ਵਿੱਚ ਅਸੀਂ ਜਿਹੜਾ ਅਨਕੰਡੀਸ਼ਨਲ ਜੁਆਇਨਿੰਗ ਕੀਤੀ ਹੈ, ਬਿਨਾਂ ਸ਼ਰਤ ਜੁਆਇਨ ਕੀਤਾ, ਤੇ ਪਾਰਟੀ ਜੇਕਰ ਮੌਕਾ ਦੇਵੇਗੀ ਤੇ ਬਿਲਕੁਲ ਲੋਕਾਂ ਦੀ ਬਿਹਤਰੀ ਲਈ ਪਹਿਲਾਂ ਵੀ ਕੰਮ ਕੀਤਾ ਔਰ ਬੇਮਿਸਾਲ ਵਿਕਾਸ ਪਹਿਲਾਂ ਵੀ ਕੀਤਾ ਤੇ ਹੁਣ ਵੀ ਲੋਕਾਂ ਨੇ ਜੇ ਕਿਰਪਾ ਕੀਤੀ, ਜੇਕਰ ਜਿਤਾਇਆ ਤਾਂ ਅਸੀਂ ਬਿਲਕੁਲ ਕੰਮ ਕਰਦੇ ਰਵਾਂਗੇ, ਲੋਕਾਂ ਦੀ ਬਿਹਤਰੀ ਲਈ ਕੰਮ ਕਰਦੇ ਰਵਾਂਗੇ।
ਇਹ ਸਨ ਡਾਕਟਰ ਰਾਜ ਕੁਮਾਰ, ਜਿਨ੍ਹਾਂ ਨੂੰ ਕਿ ਡਾਕਟਰ ਚੱਬੇਵਾਲ ਵੀ ਕਿਹਾ ਜਾਂਦਾ ਹੈ, ਵਿਧਾਇਕ ਸੀਗੇ ਕਾਂਗਰਸ ਤੋਂ ਔਰ ਆਮ ਆਦਮੀ ਪਾਰਟੀ ਕੱਲ੍ਹ ਜੁਆਇਨ ਕੀਤੀ ਹੈ, ਜਿਹਦੇ ਬਾਰੇ ਲਗਾਤਾਰ ਚਰਚਾ ਹੋ ਰਹੀ ਸੀ। ਅੱਜ PTC News ਨੂੰ ਸਮਾਂ ਦਿੱਤਾ ਹੈ, ਉਹਨਾਂ ਸਵਾਲਾਂ ਦੇ ਜਵਾਬ ਦਿੱਤੇ ਹਨ ਜਿਹੜੇ ਕਿ PTC News ਵੱਲੋਂ ਪੁੱਛੇ ਗਏ ਹਨ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਮ ਆਦਮੀ ਪਾਰਟੀ ਇਹਨਾਂ ਨੂੰ ਲੋਕ ਸਭਾ ਦੀ ਟਿਕਟ ਤੋਂ ਉਮੀਦਵਾਰ ਬਣਾਉਂਦੀ ਹੈ ਤਾਂ ਲੋਕ ਕਿਵੇਂ ਦਾ ਫਤਵਾ ਦਿੰਦੇ ਹਨ ਜਾਂ ਲੋਕ ਕਿਵੇਂ ਦਾ ਸਹਿਯੋਗ ਦਿੰਦੇ ਹਨ। ਕੈਮਰਾ ਪਰਸਨ ਜੱਸੀ ਨਾਲ ਯੋਗੇਸ਼ ਕੁਮਾਰ, PTC News, Hoshiarpur.